ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੰਗਰ ਦਾ ਜਾਣੀ ਕਿ ਪਹਿਲਾ ਦਿਨ ਤੇ ਸੇਵਾ ਦਾ ਦੂਜਾ ਦਿਨ ਹੈ। ਚਲੋ ਦੇਖਦੇ ਹਾਂ ਚੱਲ ਕੇ ਵੀ ਕਿੰਨੇ ਕੁ ਨੌਜਵਾਨ ਗਿਣਤੀ ਦੇ।
ਕਿੰਨੇ ਪੱਖੇ ਹੋ ਗਏ? ਪੰਜ ਆ ਗਏ, ਦੋ ਹੋਰ ਲਿਆਓ।
ਉਹ ਤਿਆਬ ਪਹੁੰਚਣਾ ਨਹੀਂ ਤੂੰ?
ਨਹੀਂ, ਰਾਤ ਨੂੰ ਆਉਂ ਮੈਂ, ਅਜੇ ਠੀਕ ਨਹੀਂ।
ਠੀਕ ਹੈ ਜੀ।
ਸ਼ਾਮ ਨੂੰ ਦਰਸ਼ਨ ਦਵਾਂਗੇ ਤੁਹਾਨੂੰ।
ਪੰਜ ਪੱਖੇ ਹੋਇਆ, ਇੱਕ ਤਾਂ ਹੋਰ ਤਿੰਨ ਹੋਇਆ।
ਤਿਆਰੀ ਆ ਪੂਰੀ? ਤਿਆਰੀ ਚੱਲ ਰਹੀ ਆ ਲੰਗਰ ਦੀ। ਭੱਠੀਆਂ ਪੁੱਠੀਆਂ ਬਸ ਰੈਡੀ ਕਰ ਦੇਣੀਆਂ, ਹੋ ਜਾਣਾ ਸੈੱਟ ਜਾਵਾਂ। ਇੱਥੇ ਕਰੋ। ਸਹੀ ਆ, ਸਹੀ ਆ, ਸਹੀ ਆ। ਕੰਮ ਖਿੱਚ ਕੇ ਰੱਖੋ ਵਾ। ਲੋ ਵੀ ਤਿਆਰੀ ਪੂਰੀ ਚੱਲ ਰਹੀ ਆ ਤੇ ਰਿਪੋਰਟਾਂ ਪੂਰੀਆਂ। ਵੀ ਇੱਕ ਭੱਠੀ ਚਲਾਤੀ ਆ ਬਾਬੇ ਦੀ ਕਿਰਪਾ ਨਾਲ। ਉਹ ਬਾਸੀਆਂ ਇਹਨਾਂ ਦੀਆਂ ਦੇਖ। ਲੈ, ਆ ਤੇਰਾ ਨਖਰਾ ਐ ਐ ਕਹਿੰਦਾ ਮੈਂ ਕਿਹੜਾ। ਛੱਡ ਦੇ ਇੱਥੋਂ, ਛੱਡ ਦੇ। ਓਏ।
ਆ ਤਾਂ ਸੀਪੇ ਉਹਨਾਂ ਨੇ ਨੀ ਕਦੇ ਬਣਾਈਆਂ ਓਏ। ਇਹ ਨਵਾਂ ਹਲਵਾਈ ਹੈ, ਕਹਿੰਦੇ ਸਿਕੰਦਰ ਹੈ ਜੀ ਮੇਰੀ ਧਰਤੀ ਦਾ।
ਲੈ ਬਈ, ਬੰਦੇ ਬਹੁਤ ਦੂਰੋਂ ਸੱਦਿਆ ਸੀ। ਉਹਦੇ ਵੀਰੇ, ਉਹਦੇ ਪਿਆ
ਅਮਰਤਸਰੀ ਜਲੇਬੀ ਆ ਇਹ।
ਅੰਮ੍ਰਿਤਸਰੀ।
ਚਮਚਾ ਦੇ ਮੇਰਾ ਚਮਚਾ ਓਏ।
ਯਾਰ ਝਾੜ ਹੀ ਕਹਿਣਾ ਯਾਰ, ਜਲੇਬੀ ਸਾਈਡ ਤੇ ਕੱਢ ਦਿਓ, ਘਰੇ ਵੀ ਜਾਗੇ।
ਸਪਾਈਡਰਮੈਨ ਹੈ, ਸਪਾਈਡਰਮੈਨ ਜਲੇਬੀ।
ਆਹ ਜਲੇਬੀਆਂ ਦੇ ਲਵਾਈਆਂ ਦੀਆਂ ਆ, ਆਪਣੇ ਬੰਦਿਆਂ ਦੀਆਂ ਦੇਖ ਲਓ। ਲੈ
ਆਹੀ ਸਿਰਾ ਹੀ ਆ ਕਰਾਉਂਦਾ ਮੈਂ ਕੱਲਾ।
ਆਹ ਬਾਲੀ ਸਿਰਾ।
ਸਪਾਈਡਰਮੈਨ ਜਲੇਬੀ ਆ, ਸਪਾਈਡਰਮੈਨ।
ਸਪਾਈਡਰਮੈਨ ਜਲੇਬੀ, ਸਪਾਈਡਰਮੈਨ ਜਲੇਬੀ ਵਾਲੇ।
ਛੋਟੀ ਹੋਵੇ ਚੀਜ਼, ਇਹ ਔਖਾ ਲੈਣ ਚ ਦੀ ਲੰਘਣਾ ਲੈ ਕੇ। ਤੈਨੂੰ ਕਿਹਾ
ਟਰੇਆਂ ਪਈਆਂ ਹੈਗੀਆਂ, ਟਰੇਆਂ ਚੱਕ ਲਿਆ, ਟਰੇਆਂ ਟਰੇਆਂ ਪਈਆਂ ਉੱਥੇ।
ਇਹ ਔਖਾ ਲਿਜਾਣੀ ਆਇਆ, ਲੰਘਦੀ ਨਹੀਂ ਚੌੜੀ ਇੰਨੀ ਲੈਣ। ਉਹ ਛੋਟੀਆਂ ਪਰਾਂਤਾਂ ਲਿਆਂਦੀਆਂ ਮੈਂ
ਉਹ ਟਰੇਆਂ ਪਈਆਂ ਉੱਥੇ ਛੋਟੀਆਂ, ਇੱਥੇ ਰੱਖ ਦੇ।
ਰੱਖੋ ਕਿਤੇ। ਇੱਥੇ ਹੀ ਰੱਖ ਦੇ, ਇੱਥੇ ਹੀ।
ਉਹ ਉਹ ਚੋਬਰ ਵੱਟ ਕੱਢਦਾ ਦੇਖ ਉਧਰ।
ਨਾ ਨਾ, ਤਾਂ ਗਲੱਥੇ ਆ, ਗਲੱਥੇ ਆ, ਤਾਂ ਗਲੱਥੇ ਆ, ਉਹਨਾਂ ਦਾ ਕੀ ਪਤਾ।
ਆ ਗੇਜਾ ਹਲਵਾਈ ਦਿਖਾ ਦੇ।
ਇਹ ਸਪਾਈਡਰ ਵੈਲੀ ਆ, ਉਹ ਆ ਜਲੇਬੀ, ਸਪਾਈਡਰ ਜਲੇਬੀ।
ਆ ਬਣ ਗਈ ਏ।
ਆ ਬਣਾਤੀ ਚੋਬਰ ਨੇ।
ਇੱਧਰ ਕਰਦੇ ਚਿੱਪ ਕੱਢਤੇ।
ਇਹਨੇ ਐਂਡ ਲਾਤਾ, ਇਹਨੇ ਐਂਡ ਲਾਤਾ ਕਹਿੰਦੇ। ਹੁਣ ਆਇਆ ਬੰਦੇ ਅਸਲੀ। ਉਹ ਜਾ ਉਠੋ ਉਠੋ ਉਠੋ।
ਬਾਬਾ ਇੱਧਰ ਵੀ ਪਾਣੀ ਦੇ ਦੇ।
ਲਿਆਓ ਜੀ। ਜਲੇਬੀਆਂ
ਭਾਈ ਦਾ ਕੰਮ ਹੁੰਦਾ ਜਿੱਥੇ ਸਿੱਖਦਾ।
ਜਲੇਬੀਆਂ ਬਾਹਰ ਗਰਮ ਗਰਮ ਜਿਹੀਆਂ ਕੱਢ ਕੇ ਜਲੇਬੀਆਂ ਆਹ ਗਰਮ ਜਿਹੀਆਂ ਫੜਾ ਓਏ।
ਐਵੇਂ ਘੂਰਦਾ ਮੈਂ ਸਿੱਖਿਆ।
ਸੇਵਾ ਕਰੋ, ਸੇਵਾ, ਸੇਵਾ।
ਰੱਖੋ ਰੱਖੋ। ਲੈ ਫੜਾ। ਲਓ ਮਹਾਰਾਜ। ਲੈ ਪੁੱਤ, ਇੱਕ ਹੋਰ ਦੋ ਦੋ ਰੱਖ ਦੇ, ਦੋ ਦੋ ਉਹ ਬੁੜੀਆਂ ਆਈਆਂ। ਗਰਮ ਗਰਮ ਜਿਹੀਆਂ ਰੱਖ ਦੇ ਬੁੜੀਆਂ ਨੂੰ। ਲਓ ਜੀ, ਲਓ ਜੀ, ਲਓ ਲਓ ਜੀ, ਲਓ ਜੀ, ਲਓ ਲਓ ਜੀ।
ਨਿਆਣੇ ਇੱਕ ਚੱਕ।
ਉਹ ਤੇਰੀ ਭੈਣ ਦੀ ਨਾਲ ਉੱਧਰ ਦੇਖਦਾ ਮੈਂ ਕਹਿੰਦੀ ਉਹ ਤੇਰਾ ਦੋ ਮਿੰਟ ਉੱਧਰ ਦੇਖ।
ਮੇਨ ਪ੍ਰਬੰਧਕ ਬਾਈ ਜੀ। ਕਿਹੜੇ ਕਿਹੜੇ? ਲਓ ਜੀ, ਮੇਨ ਪ੍ਰਬੰਧਕ ਪਹੁੰਚ ਚੁੱਕੇ ਆ। ਨਵਾਂ ਸਟੰਟ ਆਇਆ ਕੋਈ ਇਹ, ਹੁਣ ਕੀ ਚੀਜ਼ ਆ ਇਹ? ਲਓ ਜੀ, ਬੋਤਲ ਦਾ ਹੁਣ ਜਲੂਸ ਕੱਢਤਾ, ਬੋਤਲ ਦਾ ਜਲੂਸ ਕੱਢਤਾ। ਚੱਲ ਚੱਲ ਮੋਗਲੀ ਚੱਲ, ਦੇਖਦੇ ਕੀ ਕਰਦਾ ਉਹ ਭਰਾਵਾ। ਇੱਧਰ ਹੀ ਨਾ ਮਾਰੀ ਮੁਰੀ। ਕਿੱਧਰ ਗਿਆ ਓਏ? ਹੈਂ? ਗੋਲੀਆਂ ਲੰਘਿਆ।
ਪਰੇ ਮਾਰਿਆ ਹੋਰ ਜਾਂਦੇ ਉਹਨਾਂ ਕੋਲ।
ਉਹ ਪਿਆ ਉਹ ਦੇ। ਵਾਹ, ਕਿਆ ਟੈਲੈਂਟ ਪਾਇਆ ਹੈ।
ਘਰ ਨਹੀਂ।
ਕਰ ਲਈ ਫਿਰ ਅਗਲੇ ਸਾਲ ਪੱਕਾ ਇਹ।
ਘਰ ਵਾਲੀ ਮਾਈ ਵਾਈਫ, ਮਾਈ ਵਾਈਫ।
ਉਧਰ ਗੇੜਾ ਮਾਰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। हम नानकसर आए, बाबा नंसी के जी हमको सेवा करके बहुत सुकून मिला। हम चीमी पिंड के चीमी पिंड वाले के साथ साथ में जलेबी का लंगर लगवाया था हमने। बहुत यहाँ पे कट बहुत है, पंजाब में आए, बहुत अच्छा लंगर लगता है बाबा नंसी के। वाहिगुरू जी खालसा, वाहिगुरू जी फतेह।
ਲਓ ਜੀ, ਅੱਜ ਦਾ ਕੰਮ ਜਮਾ ਡਨ ਆ। ਬਾਵੇ ਵਾਲਾ, ਬਾਵੇ ਵਾਲਾ, ਬਾਵੇ ਵਾਲਾ ਆ ਤੇਰੀ।
ਹੋਰ ਕਿਵੇਂ ਆ ਬਾਈ?
ਅੱਜ ਦਾ ਆਪਣਾ ਕੰਮ ਮੁੱਕ ਚੁੱਕਾ ਜੀ।
ਹਾਂਜੀ।
ਤੇ ਸਾਰੇ ਸੇਵਾਦਾਰ ਆਪਣੇ ਇੱਧਰ ਖੜੇ ਆ ਤੇ ਦੇਖ ਲਓ ਪੱਠੀਆਂ ਪੁੱਠੀਆਂ ਸਾਰਾ ਕੁਝ ਪੱਖੇ ਪੁੱਖੇ ਇਕੱਠੇ ਕਰਦੇ ਆ।
ਦੇਖੋ ਸਫਾਈ, ਦੇਖੋ ਤੁਸੀਂ ਸਫਾਈ।
ਸਫਾਈ ਦੇਖੋ, ਬਸ ਆਪਾਂ ਪੂਰੀ ਐ ਜਿਵੇਂ ਸੀਗੀ ਇਹ ਤੋਂ ਵੱਧ ਸਫਾਈ ਕਰਤੀ ਅੱਜ। ਹਾਂ, ਆ ਆ ਹਰਮਨ ਕੋਲੇ ਜਿਹੜਾ ਆਪਾਂ ਕੂੜਾ ਕਾ- ਕਾੜਾ ਵਾ, ਜਿਹੜਾ ਆਪਣਾ ਵਾ ਲਟਰ ਪਟਰ, ਉਹ ਬੋਰੀ ਆਪਾਂ ਪਾ ਕੇ ਰਾਹ 'ਚ ਸਿੱਟ ਦਾਂਗੇ।
ਠੀਕ ਹੈ ਜੀ।
ਤੇ ਬਾਕੀ ਆ ਕਾਲਾ ਆ ਗਿਆ ਆਪਣੇ ਕੋਲੇ।
ਨਹੀਂ ਨਹੀਂ ਕਰਨੀ ਆ।
ਰੁਕ ਜਾ।
ਬੱਦਲੀ ਬੜਾ ਲੱਗਦਾ। ਹਾਂ।